ਸਾਵਣ ਦਾ ਮਹੀਨਾ 11 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਹ ਮਹੀਨਾ ਸ਼ਿਵ ਭਗਤਾਂ ਦੇ ਲਈ ਬਹੁਤ ਹੀ ਖਾਸ ਹੈ। ਸਾਵਣ ਦੇ ਮਹੀਨੇ ਦੇ ਵਿੱਚ ਭੋਲੇਨਾਥ ਦੇ ਲਈ ਸਾਵਣ ਸੋਮਵਾਰ ਨੂੰ ਵਰਤ ਰੱਖੇ ਜਾਂਦੇ ਨੇ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਸਾਵਣ ਦਾ ਮਹੀਨਾ ਵੀ ਖਾਸ ਹੋਣ ਵਾਲਾ ਹੈ। ਸਾਵਣ ਦੇ ਮਹੀਨੇ ਵਿੱਚ ਦੋ ਵੱਡੇ ਗ੍ਰਹਿ ਵਕ੍ਰਿਤੀ ਗਤੀ ਕਰਨ ਵਾਲੇ ਆ ਅਤੇ ਨਿਆਂ ਦੇ ਦੇਵਤੇ ਸ਼ਨੀ ਦੇਵ ਮਹਾਰਾਜ ਅਤੇ ਗ੍ਰਹਿਾਂ ਦੇ ਰਾਜਕੁਮਾਰ ਬੁੱਧ ਦੋਵੇਂ ਸਾਵਣ ਦੇ ਮਹੀਨੇ ਦੇ ਵਿੱਚ ਵਕ੍ਰਿਤੀ ਗਤੀ ਕਰਨਗੇ, ਜਿਸ ਦਾ ਪ੍ਰਭਾਵ ਕਈ ਰਾਸ਼ੀਆਂ ਤੇ ਦਿਖਾਈ ਦੇਵੇਗਾ। ਸਾਵਣ ਦੇ ਵਿੱਚ ਵਕ੍ਰਿਤੀ ਸ਼ਨੀ ਬੁੱਧ ਦਾ ਸੁਮੇਲ ਲਗਭਗ 30 ਸਾਲਾਂ ਬਾਅਦ ਹੋ ਰਿਹਾ ਹੈ। ਸ਼ਨੀ 13 ਜੁਲਾਈ 2025 ਤੋਂ ਵਕ੍ਰਿਤੀ ਹੋ ਰਿਹਾ। ਸ਼ਨੀ 13 ਜੁਲਾਈ ਨੂੰ ਸਵੇਰੇ 9:30 ਵਜੇ ਵਕ੍ਰਿਤੀ ਹੋਣਗੇ। ਸ਼ਨੀ ਦੇਵ ਇਸ ਸਮੇਂ ਮੀਨ ਰਾਸ਼ੀ ਦੇ ਵਿੱਚ ਨੇ। ਮੀਨ ਰਾਸ਼ੀ ਦੇ ਵਿੱਚ ਸ਼ਨੀ ਦੀ ਵਕ੍ਰਿਤੀ ਦੀ ਗਤੀ ਕਈ ਰਾਸ਼ੀਆਂ ਦੇ ਲਈ ਸ਼ੁਭ ਸਾਬਿਤ ਹੋ ਸਕਦੀ ਹੈ। ਬੁੱਧ ਵਕ੍ਰਿਤੀ 2025 ਗ੍ਰਹਿਾਂ ਦੇ ਲਈ ਰਾਜਕੁਮਾਰ ਬੁੱਧ 21 ਜੁਲਾਈ ਸਵੇਰੇ ਸੋਮਵਾਰ ਨੂੰ ਰਾਸ਼ੀ ਦੇ ਵਿੱਚ ਡੁੱਬੇਗਾ ਤੇ ਵਕ੍ਰਿਤੀ 2025 ਗ੍ਰਹਿਾਂ ਦਾ ਰਾਜਕੁਮਾਰ ਬੁੱਧ 21 ਜੁਲਾਈ ਸੋਮਵਾਰ ਨੂੰ ਸ਼ਾਮ 7:30 ਵਜੇ ਕਰਕ ਰਾਸ਼ੀ ਦੇ ਵਿੱਚ ਡੁੱਬੇਗਾ। ਬੁੱਧ ਇਸ ਸਮੇਂ ਕਰਕ ਰਾਸ਼ੀ ਦੇ ਵਿੱਚ ਹੈ ਤੇ ਨਾਲ ਹੀ ਜੇਕਰ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਬਹੁਤ ਵੱਡਾ ਲਾਭ ਮਿਲ ਸਕਦਾ ਹੈ। ਇਸ ਸਮੇਂ ਦੇ ਦੌਰਾਨ ਤੁਹਾਡੀ ਆਮਦਨ ਵੱਧ ਸਕਦੀ ਹੈ ਅਤੇ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਰਹੇਗਾ। ਪਰਿਵਾਰਾਂ ਦੇ ਵਿੱਚ ਖੁਸ਼ੀਆਂ ਤੇ ਸ਼ਾਂਤੀ ਵਧੇਗੀ। ਜੇਕਰ ਤੁਸੀਂ ਪਹਿਲਾਂ ਕਿਤੇ ਪੈਸਾ ਲਗਾਇਆ ਹੈ ਤਾਂ ਇਸ ਦੇ ਵਿੱਚ ਵੀ ਤੁਹਾਨੂੰ ਲਾਭ ਮਿਲਣ ਦੇ ਸੰਕੇਤ ਹਨ। ਨਾਲ ਹੀ ਨੌਕਰੀ ਦੇ ਵਿੱਚ ਤਰੱਕੀ ਜਾਂ ਫਿਰ ਤਨਖਾਹ ਦੇ ਵਿੱਚ ਵਾਧਾ ਹੋ ਸਕਦਾ ਹੈ। ਕਰਕ ਰਾਸ਼ੀ ਵਾਲੇ ਲੋਕਾਂ ਦੇ ਲਈ ਸ਼ੁਭ ਮੰਨੀ ਜਾ ਰਹੀ ਹੈ ਤੇ ਇਸ ਸਮੇਂ ਦੌਰਾਨ ਹੀ ਕਰਕ ਲੋਕਾਂ ਦੇ ਵਿਗੜੇ ਹੋਏ ਕੰਮ ਜਿਹੜੇ ਆ ਸਹੀ ਹੋਣਗੇ। ਵਿੱਤੀ ਲਾਭ ਦੀ ਸੰਭਾਵਨਾ ਹੈ। ਪੁਰਾਣੇ ਨਿਵੇਸ਼ਾਂ ਦੇ ਵਿੱਚ ਵੱਡਾ ਲਾਭ ਹੋ ਸਕਦਾ ਹੈ। ਆਪਣੀ ਸਿਹਤ ਦਾ ਧਿਆਨ ਰੱਖੋ। ਉੱਥੇ ਹੀ ਮੀਨ ਦੀ ਗੱਲ ਕਰੀਏ ਤਾਂ ਇਹ ਸਮਾਂ ਮੀਨ ਰਾਸ਼ੀਆਂ ਦੇ ਲਈ ਬਹੁਤ ਹੀ ਖੁਸ਼ਕਿਸਮਤ ਰਹੇਗਾ। ਇਹਨਾਂ ਦੋਹਾਂ ਗ੍ਰਹਿਾਂ ਦੇ ਵਕ੍ਰਿਤੀ ਹੋਣ ਤੋਂ ਬਾਅਦ ਮੀਨ ਰਾਸ਼ੀ ਵਾਲਿਆਂ ਦੀ ਵਿੱਤੀ ਸਥਿਤੀ ਦੇ ਵਿੱਚ ਜਿਹੜਾ ਸੁਧਾਰ ਹੋਣ ਦੀ ਸੰਭਾਵਨਾ ਹੈ। ਤੁਹਾਡਾ ਜੋ ਕੰਮ ਉਹ ਪੂਰਾ ਹੋਵੇਗਾ। ਤੁਸੀਂ ਸੋਨੇ ਦੇ ਵਿੱਚ ਵੀ ਨਿਵੇਸ਼ ਕਰ ਸਕਦੇ ਹੋ, ਤੁਹਾਡੇ ਲਈ ਸ਼ੁਭ ਮੰਨਿਆ ਜਾ ਰਿਹਾ ਹੈ।